ਬਾਹਰਲੇ ਦੇਸਾਂ ਦੇ ਵਿੱਚ ਰਹਿ ਕੇ ਜੇ ਤੁਸੀਂ ਅੰਗਰੇਜ਼ਾਂ ਨੂੰ ਮਾਤ ਦੇਣਾ ਚਾਹੁੰਦੇ ਹੋ ਤਾਂ ਇਹ ਸਾਡਾ ਦਿੱਤਾ ਹੋਇਆ ਨੁਸਖਾ ਵਰਤ ਲਓ। ਅੰਗਰੇਜ਼ਣਾਂ ਤੁਹਾਡੀਆਂ ਫੈਨ ਹੋ ਜਾਣਗੀਆਂ, ਜ਼ਿੰਦਗੀ ਦਾ ਪੂਰਾ ਆਨੰਦ ਲਓਗੇ। ਨੁਸਖਾ ਕਿਵੇਂ ਤਿਆਰ ਕਰਨਾ ਹੈ, ਆਓ ਮੈਂ ਤੁਹਾਨੂੰ ਦੱਸਦਾ ਹਾਂ। ਮੋਚ ਰਸ, ਚੂੜਾਮਣੀ ਰਸ, ਇਹ ਲੈਣੇ ਹਨ 5-5 ਗ੍ਰਾਮ। ਚਿੱਟੇ ਕੌਂਚ ਦੇ ਬੀ ਧੋਤੇ ਹੋਏ, ਸ਼ੁੱਧ ਕੀਤੇ ਹੋਏ 33 ਗ੍ਰਾਮ। ਅਸ਼ਵਗੰਧਾ, ਸਫੇਦ ਮੁਸਲੀ, ਕਾਲੀ ਮੁਸਲੀ, ਸਾਲਮ ਪੰਜਾ, ਜੁੰਦ ਬਦਸਤਰ, ਇਹ ਲੈਣੇ ਹਨ 33-33 ਗ੍ਰਾਮ। ਇਸ ਦੇ ਵਿੱਚ ਸਵਰਨ ਵੰਗ ਭਸਮ ਪਾਓ 1 ਗ੍ਰਾਮ, ਅੱਧਾ ਗ੍ਰਾਮ ਸਵਰਨ ਭਸਮ, ਅੱਧਾ ਗ੍ਰਾਮ ਹੀਰਾ ਭਸਮ ਤੇ ਅੱਧਾ ਗ੍ਰਾਮ ਚਾਂਦੀ ਭਸਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਪਾਊਡਰ ਤਿਆਰ ਕਰ ਲਓ। ਇਸ ਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੋਸੇ ਦੁੱਧ ਨਾਲ ਲਓ। ਤੁਸੀਂ ਵੇਖੋਗੇ ਦਿਨਾਂ ਦੇ ਵਿੱਚ ਹੀ ਤੁਹਾਡੀ ਮਰਦਾਨਾ ਤਾਕਤ 3 ਤੋਂ 4 ਗੁਣਾ ਵੱਧ ਜਾਵੇਗੀ।